ਮੈਂ ਨੀ ਖਾਧਾ ਨਾ, ਕੁਛ ਵੀ ਨਹੀਂ। ਆਪਾਂ ਤਾਂ ਕਦੇ
ਹਾਂਜੀ ਬਾਈ, ਆਓ ਲਾਈਵ ਦੇ ਵਿੱਚ।
ਤੋਂ ਬਿਨਾਂ ਹੋਰ ਕਿਹੜੇ ਖਾਂਦੇ? ਕੋਈ ਨਹੀਂ ਖਾਧਾ ਕਦੇ ਯਾਰ, ਬਸ ਮੈਂ ਪਹਿਲਾਂ ਤੋਂ ਖਾਧਾ ਨਹੀਂ ਖਾਧਾ। ਆਂਡਾ ਵੀ ਨਹੀਂ ਖਾਂਦਾ ਮੈਂ, ਆਂਡਾ ਕਰੋਨਾ ਚ ਖਾਣ ਲੱਗ ਗਿਆ। ਕਰੋਨਾ ਦੀ ਦੁਕਾਨ ਦਾ ਵੀ ਇੱਕ ਦੋ ਦੋ ਡੇਢ ਸੌ ਉਦੋਂ ਭੈਣ ਦੇ ਵੀ ਇੱਥੇ ਇੱਕ ਦੋ ਫਰੂਟ ਵੀ ਨਹੀਂ ਖਾਣੇ, ਇਹਨੂੰ ਮੀਟ ਵੀ ਖਵਾ ਲਿਆ ਕਰਨਾ ਕਿਤੇ ਕੁਛ ਖਾਣਾ, ਭੈਣ ਚੋਦ ਬਿਮਾਰ ਕਰ ਦਿੰਦੇ ਨੇ ਅੱਜ ਐਵੇਂ ਜਿਵੇਂ ਖੁਰਾਕ ਮੈਂ ਅੰਡਾ ਹੀ ਖਾਂਦਾ।
ਅੱਜ ਬਾਈ ਜੀ ਪਹਿਲਾ ਦਿਨ ਹੀ ਆ ਗਰਮੀ ਦਾ ਦੇਖੀਏ ਤਾਂ। ਅੱਜ ਤਰੀਕ ਮੇਰੇ ਖਿਆਲ ਸਤਾਰਾਂ ਗੀ ਤੇ ਅੱਜ ਪਹਿਲੇ ਦਿਨ ਹੀ ਸਾਡੇ ਗਰਾਊਂਡ ਤੱਕ ਘਟ ਗਈ ਪਲੇਅਰਾਂ ਦੀ ਗਿਣਤੀ। ਤੇ ਕਿਹੜੇ ਕਿਹੜੇ ਵੀਰ ਨੂੰ ਅੱਜ ਬਾਈ ਮਹਿਸੂਸ ਹੋਇਆ ਵੀ ਅੱਜ ਸਭ ਤੋਂ ਵੱਧ ਗਰਮ ਦਿਨ ਹੈਗਾ? ਤੇ ਸਾਡਾ ਵੈਸੇ ਅੱਜ ਬਠਿੰਡਾ ਪੰਜਾਬ ਤੋਂ ਸਭ ਤੋਂ ਗਰਮ ਬਠਿੰਡਾ ਜ਼ਿਲ੍ਹਾ, ਐਤਕੀ ਸਾਡਾ ਬਠਿੰਡਾ ਜ਼ਿਲ੍ਹਾ ਸਭ ਤੋਂ ਵੱਧ ਗਰਮ ਹੈਗਾ ਤੇ ਛਿਆਲੀ ਸੰਤਾਲੀ ਟੈਂਪਰੇਚਰ ਸੀਗਾ ਤੇ ਬਹੁਤ ਹੀ ਬੁਰਾ ਹਾਲ ਸੀ ਬਾਈ ਅੱਜ ਤਾਂ। ਅੱਜ ਕਾਰਾਂ ਦੇ ਏ ਸੀ ਵੀ ਕੱਟ ਮਾਰੀ ਜਾਂਦੇ ਹੈਗੇ। ਤੇ ਬਾਕੀ ਤੁਸੀਂ ਆਪ ਬਾਈ ਹੁਣ ਲਾਈਵ ਦੇ ਵਿੱਚ ਦੱਸੋਗੇ ਵੀ ਕਿੰਨੀ ਕੁ ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾ ਗਰਮੀ ਸੀ। ਸਾਡੇ ਬਠਿੰਡੇ ਤਾਂ ਬਹੁਤ ਜ਼ਿਆਦਾ ਸੀ ਐਤਕੀ ਅੱਜ ਵਾਲਾ ਦਿਨ। ਤੇ ਅੱਜ ਆਪ ਨੂੰ ਹੀ ਪਤਾ ਲੱਗਦਾ ਗਾ ਵੀ ਹਾਂ ਯਾਰ ਵੀ ਵਾਕਈ ਹੈਗਾ ਦਿਨ ਅੱਜ ਬਹੁਤ ਗਰਮੀ ਲੱਗੀ ਜਾਂਦੀ ਅੱਜ। ਤੇ ਡੇਲੀ ਬਈ ਸਾਡਾ ਗਰਾਊਂਡ ਆਉਣ ਦਾ ਸੇਮ ਇਹੀ ਦਿਨ ਹੁੰਦਾ, ਇਹੀ ਟਾਈਮ ਹੁੰਦਾ ਗਾ, ਸੋਰੀ। ਅਸੀਂ ਪੰਜ ਵਜੇ ਆ ਹੀ ਜਾਂਦੇ ਮੋਸਟਲੀ ਸਾਰੇ ਤੇ ਤੇ ਗੇਮ ਚੱਲਦੀ ਹੁੰਦੀ ਹੈਗੀ ਇਸ ਟਾਈਮ। ਪਰ ਅੱਜ ਗਰਮ ਹੋ ਹੋਣ ਕਰਕੇ ਅੱਜ ਪਲੇਅਰ ਨਾ ਕ੍ਰਿਕਟ ਵਾਲੇ ਆ ਗਏ, ਨਾ ਫੁੱਟਬਾਲ ਵਾਲੇ ਆ ਤੇ ਨਾ ਹੀ ਸਾਡੇ ਵਾਲੀਬਾਲ ਵਾਲੇ ਆ। ਤੇ ਕਾਰਨ ਨਹੀਂ ਪਤਾ ਲੱਗ ਰਿਹਾ ਤੇ ਗਰਮੀ ਦਾ ਗਾ ਕਿ ਲੋਕ ਸੋਹਲ ਹੋ ਗਏ। ਤੇ ਆਪਣੇ ਆਪਣੇ ਕਮੈਂਟਾਂ ਰਾਹੀਂ ਦੱਸੋ ਬਾਈ ਜੀ ਵੀ ਕੀ ਕਾਰਨ ਹੋ ਸਕਦੇ ਹੈਗੇ ਗਰਮੀ ਦਾ। ਚਲੋ ਟੈਂਪਰੇਚਰ ਤਾਂ ਇੰਨਾ ਕੁ ਤਾਂ ਨੋਰਮਲ ਪਹਿਲਾਂ ਵੀ ਹੋ ਜਾਂਦਾ ਸੀਗਾ, ਹਜੇ ਤਾਂ ਛਿਆਲੀ ਡਿਗਰੀ ਹੋਇਆ ਹੈਗਾ ਤਾਂ ਹਜੇ ਅਠਤਾਲੀ ਤੇ ਪੰਜਾਹ ਦੇ ਨੇੜੇ ਵੀ ਐਤਕੀ ਚਾਂਸ ਹੋ ਸਕਦੇ ਨੇ ਜੇ। ਬਾਕੀ ਹਜੇ ਕੁਦਰਤ ਦੇ ਰੰਗ ਆ ਗਏ, ਨਹੀਂ ਪਤਾ ਮੀਂਹ ਵੀ ਆ ਜੇ, ਪਰ ਮੀਂਹ ਵਾਲੇ ਹਜੇ ਮੌਸਮ ਹੈ ਨਹੀਂ ਕੋਈ ਵੀ। ਮੇਰੇ ਕੋਲ ਇਸ ਟਾਈਮ ਨੱਬੇ ਜਣੇ ਬੰਦੇ ਦੇਖੀ ਜਾਂਦੇ ਲਾਈਵ। ਤੇ ਮਾੜਾ ਜਿਹਾ ਬਾਈ ਕਮੈਂਟ ਕਰੋ ਤੇ ਆਪਣਾ ਆਪਣਾ ਏਰੀਆ ਦੱਸਿਓ ਤੇ ਲਾਈਕ ਕਰੀ ਚੱਲੋ ਨਾਲ ਦੀ ਨਾਲ ਬਾਈ। ਕੀ ਹਾਲ ਨੇ ਬਾਈ, ਠੀਕ ਹੋ? ਹਾਂ ਹਾਂ, ਪੁੱਛ ਲਈ ਅੱਜ ਗਰਮੀ ਕਿੰਨੀ ਕੁ ਹੈਗੀ, ਪੁੱਛ ਲਈਏ ਮੈਂ ਹਾਂ ਵੀ ਕਿੰਨੀ ਕੁ ਗਰਮੀ ਅੱਜ।
ਗਰਮੀ ਦਾ ਅੱਜ ਬਾਈ ਰਿਕਾਰਡ ਤੋੜ ਆ ਗਰਮੀ ਦਾ। ਇਸ ਟਾਈਮ ਅੱਜ ਪਹਿਲਾ ਦਿਨ ਆ ਵੈਸੇ ਗਰਮੀ ਦਾ, ਬਠਿੰਡੇ ਜ਼ਿਲ੍ਹੇ ਦਾ ਸਭ ਤੋਂ ਗਰਮ ਦਿਨ। ਅਤੇ ਬਾਕੀ ਜ਼ਿਲ੍ਹਿਆਂ 'ਚ ਐਤਕੀ ਘੱਟ ਸੀ ਹੋਈ ਅਜੇ ਅਤੇ ਹਜੇ ਅੱਜ, ਪਰ ਬਠਿੰਡਾ ਸਭ ਤੋਂ ਜ਼ਿਆਦਾ ਗਰਮ ਆ। ਵਿੱਚ ਆ ਗਿਆ ਸੀ ਫੋਨ ਤੇ। ਠੀਕ ਆ ਬਾਈ ਜੀ, ਮਿਲ ਕੰਮ ਕੋਈ ਕੰਮ।